ਵਰਕਰ ਸਾਹਿਬਾਨ, ਮੇਰੇ ਸਾਥੀਓ, ਜੈ ਹਿੰਦ। ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਬਾਦ ਦਿੰਦਾ, ਮੌਸਮ ਦੇ ਵਿੱਚ ਇਸ ਆਪਣੇ ਰੁਝੇਵੇਂ ਛੱਡ ਕੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਦੱਸਣ ਆਏ ਹੋ ਕਿ ਤੁਸੀਂ ਕਿੱਥੋਂ ਖੜੇ ਹੋ। ਮੈਂ ਜ਼ਿਆਦਾ ਲੰਬੀ ਨਹੀਂ ਗੱਲ ਕਰਨੀ, ਸਿਰਫ ਦੋ ਗੱਲਾਂ ਕਰਨੀਆਂ। ਤਾਂ ਪਹਿਲੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ, ਮੇਰੀ ਤੁਹਾਨੂੰ ਬੇਨਤੀ ਹੈ ਕਿ ਦੋ ਦਿਨ ਲਈ ਪੰਜਾਬ ਦੇ ਵਿੱਚ ਬੱਸਾਂ 'ਚ, ਕਾਰ 'ਚ ਆਪਣਾ ਹੁਲੀਆ ਬਦਲ ਕੇ ਸਫ਼ਰ ਕਰ ਲਓ। ਜੇ ਦੋ ਦਿਨ ਬਾਅਦ ਸਿਆਸਤ ਘਰ ਆ ਗਏ ਤੇ ਫਿਰ ਤੁਸੀਂ ਜਿੰਨੀ ਮਰਜ਼ੀ ਹਕੂਮਤ ਕਰ ਲਓ, ਕਿਸੇ ਨੂੰ ਵੀ ਉਮੀਦ ਨਹੀਂ। ਹੁਣ ਤੱਕ ਤੋਂ ਦੂਰ ਕਾਮਨ ਮੈਨ ਦੀ ਤਰ੍ਹਾਂ ਤੁਰ ਕੇ ਦੇਖੋ, ਪਤਾ ਲੱਗ ਜੂ। ਤਾਂ ਜਿਹੜੇ ਇਸ ਗਰਮੀ ਚ ਆਏ, ਲੁੰਗੜੇ ਪਏ ਸਾਰੇ। ਹੁਣ ਮੌਕਾ ਹੈ ਪੰਜਾਬ ਨੂੰ ਹੋਰ ਅੱਗੇ ਤੋਂ ਲੁੱਟਣ ਤੋਂ ਬਚਾਉਣ ਦਾ। ਪਹਿਲੀ ਗੱਲ। ਦੂਸਰੀ ਬੇਨਤੀ ਹੈ, ਢਾਈ ਸਾਲ ਹੋ ਗਏ, ਨਲਾਇਕੀ ਦੀ ਇੰਤਹਾ ਹੋ ਗਈ ਹੈ। ਹੁਣ ਵੀ ਮੌਕਾ ਹੈ, ਤੁਸੀਂ ਕਿਰਪਾ ਕਰਕੇ ਆਪਣੀ ਗੱਦੀ ਛੱਡ ਦਿਓ। ਬਾਨਵੇਂ ਐਮਐਲਏ ਹੈਗੇ, ਕਿਸੇ ਹੋਰ ਨੂੰ ਬਣਾ ਲਓ, ਪੰਜਾਬ ਤਾਂ ਬਚੇ। ਜੋ ਢਾਈ ਸਾਲ ਬਾਅਦ ਹਾਲ ਹੋਣਾ ਹੈ ਤੁਹਾਡਾ, ਉਹ ਤਾਂ ਸਭ ਨੂੰ ਪਤਾ ਹੈ, ਪਰ ਇਹ ਢਾਈ ਸਾਲ ਚ ਪੰਜਾਬੀਆਂ ਨੂੰ ਤਾਂ ਹੋਰ ਮਰਨ ਨਾ, ਗੋਲੀਆਂ ਦੇ ਅੱਗੇ ਨਾ ਪਾਓ, ਇਹਨਾਂ ਨੂੰ ਤਾਂ ਬਚਾਓ। ਇਹਨਾਂ ਬੇਨਤੀਆਂ ਦੇ ਨਾਲ ਤੁਹਾਡੇ ਸਭ ਤੋਂ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਗੱਲ ਕਿਤੇ ਕਰਦੀ ਹੈ, ਕਰਦੀ ਹੈ ਧੀ ਮੇਰੀ, ਤੇ ਫਿਰ ਮੈਂ ਵੋਟਾਂ ਜ਼ਰੂਰ ਇਹਨੂੰ ਪਾ ਦਿਓ। ਨਿਬੇੜਾ ਤਾਂ ਵੋਟਾਂ ਨਾਲ ਹੋਣਾ ਮੁੰਡਿਓ, ਬੰਦਿਓ, ਭਰਾਵੋ। ਗੱਲ ਕੀ ਆਖਾਂ, ਤੁਹਾਨੂੰ ਪਤਾ ਸ਼ਹਿਰ 'ਚ ਕਿੰਨੇ ਚਕਲੇ ਚੱਲਦੇ ਆ? ਤੁਹਾਨੂੰ ਪਤਾ ਸ਼ਹਿਰ ਦੇ ਵਿੱਚ ਕਿੰਨੀ ਜਗ੍ਹਾ, ਕਿੰਨੇ ਵਿਹੜਿਆਂ ਦੇ ਵਿੱਚ ਚਿੱਟਾ ਵਿਕਦਾ? ਤੁਹਾਨੂੰ ਪਤਾ ਸ਼ਹਿਰ ਦੇ ਵਿੱਚ ਕਿੰਨੇ ਜਰਾਇਮ ਪੇਸ਼ਾ ਲੋਕ ਹੈ, ਜਿਹੜੇ ਦਿਨੇ ਰਾਤ ਐਸਐਸਪੀ ਤੋਂ ਲੈ ਕੇ ਡੀ ਐਮਐਲਏ ਤੋਂ ਲੈ ਕੇ ਐਸਐਸਪੀ ਤੱਕ ਸਾਰਿਆਂ ਦੇ ਹਾਜ਼ਰੀ ਲਵਾਉਂਦੇ ਆ? ਉੱਥੇ ਕੋਈ ਤੁਹਾਡੀ ਮੇਰੀ ਸੁਣਵਾਈ ਹੁੰਦੀ ਹੈ? ਕਦੇ ਇਹਨਾਂ ਨੇ ਐਸਐਸਪੀ ਨੇ ਆ ਕੇ ਪੁੱਛਿਆ, ਇਹ ਇੱਥੇ ਵਿਜੇ ਸਾਥੀ ਰਹਿੰਦਾ, ਇੱਥੇ ਮਾਲਵਿਕਾ ਰਹਿੰਦੀ ਹੈ, ਇੱਥੇ ਤੁਸੀਂ ਭਰਾ ਰਹਿੰਦੇ ਹੋ, ਇਹਨਾਂ ਨੂੰ ਬੁਲਾ ਕੇ ਪੁੱਛੀਏ ਸ਼ਹਿਰ ਦਾ ਕੀ ਹਾਲ ਹੈ? ਕਿਸੇ ਕਦੇ ਇਹਨਾਂ ਨੇ ਕੋਈ ਉਹੋ ਜਿਹੀ ਮੀਟਿੰਗ ਸੱਦੀ ਹੈ? ਨਹੀਂ। ਸਾਰਾ ਕਾਰੋਬਾਰ ਉੱਤੋਂ ਚੱਲਦਾ ਮੁੰਡਿਓ, ਬੰਦਿਓ। ਆ ਭਗਵੰਤ ਮਾਨ ਪੁਰਾਣਾ ਜਾਣੂ ਹੈ, ਜਦੋਂ ਮਨਪ੍ਰੀਤ ਬਾਦਲ ਖੜਾ ਸੀ ਨਾ ਪਹਿਲੀ ਵਾਰੀ ਗਿੱਦੜਬਾਹਿਓਂ, ਇਹਨੂੰ ਬਾਦਲ ਨੇ ਦੋ ਲੱਖ ਰੁਪਈਆ ਦੇ ਕੇ ਮੂਹਰੇ ਲਾਇਆ ਹੋਇਆ ਸੀ ਵੀ ਤੂੰ ਬੁਨਿਆਦੀ ਕਰ। ਬੁਨਿਆਦੀ ਕਰਨ ਨੂੰ ਸੁਖਬੀਰ ਹੋਣੀ ਨਾਲ ਹੁੰਦੇ ਸੀ। ਤੇ ਇਹਨੇ ਕਹਿਣਾ ਭਗਵੰਤ ਨੇ, ਭੰਤੇ ਨੇ ਵੀ ਯਾਰ ਦੋ ਮਿੰਟ ਸਾਥੀ ਨੂੰ ਸੁਣ ਲਈਏ, ਪੰਜ ਮਿੰਟ, ਇਹ ਕੀ ਬੋਲਦਾ ਕਰਾਰਾ ਯਾਰ। ਹੁਣ ਉਹ ਮੁੱਖ ਮੰਤਰੀ ਬਣਿਆ ਮੁਕੱਦਰਾਂ ਦੇ ਸੌਦੇ। ਪਰ ਕੁਛ ਕਸੂਰ ਸਾਡਾ, ਸੋਚ ਵਿਚਾਰ ਕੇ ਫਿਰ ਵੀ ਫਿਰ ਵੀ ਸਾਥੀ ਦਿਲ ਤੇ ਹੱਥ ਰੱਖ ਕੇ ਸਹੁੰ ਖਾ ਕੇ ਇਹ ਗੱਲ ਕਹਿੰਦਾ, ਤੁਸੀਂ ਚਾਲੀ ਹਜ਼ਾਰ ਵੋਟ ਆ ਮੇਰੀ ਧੀ ਨੂੰ ਪਾਈ, ਮੈਂ ਉਹਦਾ ਰਿਣੀ ਹੈ। ਹੁਣ ਮੌਕਾ ਆਇਆ, ਸਭ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਇੱਥੇ ਕਹਿੰਦੇ ਨਾ ਢਾਈ ਸਾਲ ਰਹਿੰਦੇ ਆ, ਭਗਵੰਤ ਸਿੰਘ ਢਾਈ ਸਾਲ ਤੋਂ ਕਦੇ ਗਏ ਨਹੀਂ, ਤੇਰੇ ਮਹੀਨੇ ਹੀ ਰਹਿੰਦੇ ਆ। ਇਹਦਾ ਨਹੀਂ ਪਤਾ ਸਵੇਰ ਨੂੰ ਕਦੋਂ ਪਾਰਟੀ ਚਿੱਠੀ ਆ ਜਾਣੀ ਤਾਂ ਦੇਖ ਤੱਕ। ਉਹ ਪੁੱਛੋ ਕਿਉਂ? ਭਗਵੰਤ ਸਿੰਘ ਮੁੱਖ ਮੰਤਰੀ ਹੈ, ਅੰਦਰ ਗਤੀ ਤਾਂ ਇਹ ਅੰਦਰ ਗਤੀ ਤਾਂ ਇਹ ਰਲਿਆ ਹੋਇਆ ਹੋਮ ਮਿਨਿਸਟਰ ਨਾਲ, ਅਮਿਤ ਸ਼ਾਹ ਨਾਲ।
ਇੱਕ ਕੰਮ ਮੈਨੂੰ।
ਮੈਨੂੰ ਤਾਂ ਇਸ ਗੱਲ ਦੀ ਸ਼ਰਮ ਆਉਂਦੀ ਹੈ, ਕਿੱਥੇ ਸਰਦਾਰ ਪਟੇਲ ਦੀ ਕੁਰਸੀ ਹੋਵੇ ਤੇ ਕਿੱਥੇ ਅਮਿਤ ਸ਼ਾਹ ਦਾ ਗੁੰਡਾ ਬੈਠਾ ਹੋਵੇ, ਹਾਏ ਹਾਏ। ਕਿੱਥੇ ਪੰਡਤ ਨਹਿਰੂ ਹੋਵੇ ਤੇ ਕਿੱਥੇ ਆ ਪ੍ਰਧਾਨ ਮੰਤਰੀ ਰੋਜ਼ ਝੂਠ ਬੋਲਣ ਵਾਲਾ ਤੇ ਲੁਟੇਰਾ ਤੇ ਦੇਸ਼ ਨੂੰ ਵੇਚਣ ਵਾਲਾ ਬੈਠਾ ਹੋਵੇ। ਦੇਸ਼ ਦੇ ਲੋਕਾਂ ਨੂੰ ਕੁਛ ਨਾ ਕੁਛ ਸੋਚਣਾ ਪਊਗਾ। ਉਹ ਬੰਦਿਓ, ਮੇਰੀ ਬੇਨਤੀ ਮੰਨਿਓ, ਵੋਟਾਂ ਤੋਂ ਪਹਿਲਾਂ ਹੀ ਤਿਆਰੇ ਖਿੱਚੋ, ਜੇਲ੍ਹਾਂ ਭਰਨ ਦੇ ਤਿਆਰੇ ਖਿੱਚੋ। ਅੱਜ ਐਜੀਟੇਸ਼ਨ ਹੈ। ਮੈਂ ਤਾਂ ਪੁੱਛਿਆ ਵੀ ਐਸਐਸਪੀ ਦੇ ਵਿਹੜੇ ਕਿਉਂ ਦੇ ਦੇ, ਕੀ ਗਿਆ ਇਹਦੇ ਪੱਲੇ ਕੀ ਦੇ? ਐਸਐਸਪੀ ਦੇ ਜਾਣਾ ਚਾਹੀਦਾ ਸੀ, ਚੰਡੀਗੜ੍ਹ ਜਾਣਾ ਚਾਹੀਦਾ। ਮੇਰੀ ਬੇਨਤੀ ਮੰਨਿਓ, ਲਾਅ ਐਂਡ ਆਰਡਰ ਖਤਮ ਹੋ ਚੁੱਕਾ, ਜੰਗਲ ਦਾ ਰਾਜ ਹੈ। ਕੋਈ ਧੀ ਭੈਣ ਮਹਿਫੂਜ਼ ਨਹੀਂ, ਕੋਈ ਬੰਦਾ ਮਹਿਫੂਜ਼ ਨਹੀਂ। ਆ ਸਾਥੀ ਇੱਥੇ ਨਿਕਲੂਗਾ, ਜਾਣ ਲੱਗਾ ਮੇਰੇ ਤੇ ਇਹ ਠੋਕ ਜੂ, ਕਿਸੇ ਨੇ ਨਹੀਂ ਪੁੱਛਣਾ। ਘੰਟਾ ਮੇਰੀ ਲਾਸ਼ ਨੂੰ ਨਹੀਂ ਕਿਸੇ ਨੇ ਵੇਖਣਾ। ਆਹ ਹਾਲ ਆ ਜੰਗਲ ਦਾ ਆਹ। ਮਗਰ ਚੁੱਪ ਰੱਖ ਕੇ ਹਾਲੇ ਵੀ ਸਾਥੀ ਪਰਿਵਾਰ ਇਹ ਗੱਲ ਬੋਲ ਸਕਦਾ, ਹੋਰ ਤਾਂ ਕੋਈ ਬੋਲੇ ਨਾ ਬੋਲੇ, ਡਰਿਆ ਕਿਉਂ? ਮੈਂ ਇਹਨਾਂ ਦਾ ਡੰਡ ਨਹੀਂ ਕਰਦਾ, ਮੈਂ ਇਹਨਾਂ ਦੇ ਥੱਲੇ ਨਹੀਂ ਲੱਗਦਾ, ਮੈਂ ਇਸ ਅਫਸਰਸ਼ਾਹੀ ਨੂੰ ਕੋਈ ਗੱਲ ਨਹੀਂ ਗੌਲਦਾ ਹੀ ਨਹੀਂ। ਕਿਉਂ? ਇਸ ਕਰਕੇ ਇਹਨਾਂ ਸਭ ਦੇ ਮਹੀਨੇ ਬੱਧੇ ਆ, ਸਿਆਸਤਦਾਨਾਂ ਦੇ, ਐਮਐਲਏ ਦੇ, ਵਜ਼ੀਰਾਂ ਦੇ।
ਦਿਨ ਪ੍ਰਤੀ ਦਿਨ ਨਵੀਆਂ ਨਵੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ।
ਆਪਾਂ ਦੇਖ ਰਹੇ ਹਾਂ ਹਰ ਗਲੀ ਮੁਹੱਲੇ ਦੇ ਵਿੱਚ ਚੋਰੀਆਂ ਹੋ ਰਹੀਆਂ। ਬੱਚੇ ਜਿਹੜੇ ਹੈ ਸਕੂਲ ਜਾਣ ਦੀ ਜਗ੍ਹਾ ਤੇ ਜਿੱਥੇ ਨਸ਼ੇ ਵਿਕ ਰਹੇ, ਉਹ ਬੱਚੇ ਉੱਥੇ ਨਸ਼ਾ ਲੈ ਰਹੇ ਔਰ ਉੱਥੋਂ ਨਸ਼ਾ ਲੈ ਕੇ ਗਾਂਹ ਵੇਚਦੇ ਹੈ। ਜਦ ਅਸੀਂ ਛੋਟੇ ਹੁੰਦੇ ਸੀ, ਉਦੋਂ ਇਹ ਸਭ ਗੱਲਾਂ ਸੁਣਨ ਨੂੰ ਹੀ ਨਹੀਂ ਮਿਲਦੀਆਂ ਸੀ, ਲੇਕਿਨ ਅੱਜ ਕੱਲ੍ਹ ਦਾ ਸਮਾਂ ਐਸਾ ਆ ਗਿਆ ਕਿ ਆਪਣਾ ਯੂਥ ਹੈ ਜਿਹੜਾ, ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਜਾ ਰਿਹਾ ਹੈ। ਉਹ ਕਿਉਂ ਜਾ ਰਹੇ ਹੈ? ਕਿਉਂਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਹੈ ਮਿਲਿਆ ਹੋਇਆ ਹੈ। ਜਦ ਆਪਾਂ ਥਾਣਿਆਂ ਦੇ ਵਿੱਚ ਜਾਂਦੇ ਹਾਂ, ਕਿਉਂ ਨਹੀਂ ਸੁਣਵਾਈ ਹੁੰਦੀ? ਆਪਾਂ ਜਿੰਨੀ ਦੇਰ ਤੱਕ ਆਵਾਜ਼ ਨਹੀਂ ਉਠਾਵਾਂਗੇ, ਓਨੀ ਦੇਰ ਸੁਣਵਾਈ ਨਹੀਂ ਹੋਣੀ ਆਮ ਲੋਕਾਂ ਦੀ। ਨਸ਼ਾ ਤੁਸੀਂ ਦੇਖੋ, ਇੰਨਾ ਬੁਰਾ ਹਾਲ ਹੈ ਕਿ ਬੱਚੇ, ਮੈਨੂੰ ਨਵੀਨ ਸਿੰਘ ਜੀ ਦੱਸ ਰਹੇ ਸੀ ਕਿ ਬੱਚੇ ਰੋਟੀਆਂ ਦੇ ਵਿੱਚ ਲਪੇਟ ਕੇ ਸਕੂਲ ਦੇ ਬੱਚੇ ਨਸ਼ਾ ਲੈ ਕੇ ਵੇਚ ਰਹੇ ਹੈ ਨਿਊ ਟਾਊਨ ਦੇ ਵਿੱਚ। ਉਹਨਾਂ ਦੇ ਫੋਇਲ ਦੇ ਵਿੱਚ ਰੋਟੀਆਂ ਲਪੇਟੀ ਹੁੰਦੀਆਂ ਔਰ ਉਹ ਰੋਟੀਆਂ ਜਦ ਖੋਲ੍ਹਦੇ ਆ ਤਾਂ ਉਹਦੇ ਵਿੱਚ ਨਸ਼ਾ ਹੈ। ਉਹਨਾਂ ਨੂੰ ਚਾਰ ਚਾਰ ਸੌ, ਪੰਜ ਪੰਜ ਸੌ ਰੁਪਏ ਮਿਲਦਾ ਉਹ ਨਸ਼ਾ ਵੇਚਣ ਦਾ। ਕਿੰਨਾ ਬੁਰਾ ਹਾਲ ਹੈ। ਮੇਰਾ ਭਰਾ ਨਿਸ਼ਾਨ ਬੈਠੇ, ਪਿੱਛੇ ਜਿਹੇ ਇਹਨਾਂ ਦੇ ਪਿੰਡ ਵਿੱਚ ਵੀ ਅਸੀਂ ਬਹੁਤ ਸਾਰੀ ਜਗ੍ਹਾ ਤੇ ਗਏ ਜਿੱਥੇ ਮਰਗ ਹੋਈ ਸੀ। ਤੁਸੀਂ ਦੇਖੋ, ਮਰੀਜ਼ਾਂ ਨੂੰ ਕੈਂਸਰ ਦੀ ਪ੍ਰੋਬਲਮ ਹੈ, ਮਰੀਜ਼ਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਨੂੰ ਕੈਂਸਰ ਹੋ ਗਿਆ। ਕਿਉਂ ਆਪਣਾ ਮੈਡੀਕਲ ਸਿਸਟਮ ਹਜੇ ਤੱਕ ਫੇਲ ਹੈ? ਜਦ ਇਹ ਸਰਕਾਰ ਆਈ ਸੀ, ਇਹਨਾਂ ਨੇ ਕਿਹਾ ਸੀ ਕਿ ਅਸੀਂ ਸਭ ਤੋਂ ਪਹਿਲਾਂ ਨਸ਼ਾ ਖਤਮ ਕਰਾਂਗੇ ਔਰ ਮੈਡੀਕਲ ਸਿਸਟਮ ਬਹੁਤ ਵਧੀਆ ਕਰ ਦਾਂਗੇ ਔਰ ਐਜੂਕੇਸ਼ਨ ਬਹੁਤ ਵਧੀਆ ਕਰ ਦਾਂਗੇ। ਮੈਂ ਪੁੱਛਣਾ ਚਾਹੂੰਗੀ, ਸਾਡੇ ਪਿੰਡਾਂ ਦੇ ਅੰਦਰ ਸਰਪੰਚ ਬੈਠੇ, ਤੁਸੀਂ ਦੱਸੋ ਗਵਰਨਮੈਂਟ ਸਕੂਲ ਦਾ ਹਾਲ ਕੀ ਸੁਧਰਿਆ ਹੈ? ਸਕੂਲਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਟੀਚਰ ਹੈ, ਕੋਈ ਪੜ੍ਹਾਉਣ ਵਾਲਾ ਹੀ ਨਹੀਂ। ਕਿਉਂ ਬੁਰਾ ਹਾਲ ਹੈ? ਆਪਾਂ ਸਭ ਨੂੰ ਐਵੇਂ ਹੀ ਆਵਾਜ਼ ਦੇਣੀ ਪਊਗੀ, ਐਵੇਂ ਆਵਾਜ਼ ਉਠਾਣੀ ਪਊਗੀ ਲਾਅ ਐਂਡ ਆਰਡਰ ਦੇ ਪ੍ਰਤੀ, ਨਸ਼ਿਆਂ ਦੇ ਵਿਰੁੱਧ। ਤੁਹਾਡੀ ਭੈਣ, ਤੁਹਾਡੀ ਬੇਟੀ ਹਮੇਸ਼ਾ ਤੁਹਾਡੇ ਨਾਲ ਖੜੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਕਰਨ ਨਾ ਕਰਨ, ਲੇਕਿਨ ਸੂਦ ਪਰਿਵਾਰ ਮੋਗੇ ਦੇ ਵਿੱਚ ਮੈਡੀਕਲ ਸਿਸਟਮ ਇੰਨਾ ਕਮਾਲ ਦਾ ਕਰ ਦੂਗਾ ਕਿ ਆਪਣੇ ਪਿੰਡਾਂ ਦੇ ਪੇਸ਼ੈਂਟਸ ਨੂੰ ਜਾਣਾ ਨਹੀਂ ਪਊਗਾ ਕਿਤੇ ਬਾਹਰ ਫਰੀਦਕੋਟ, ਲੁਧਿਆਣੇ ਆਪਣੇ ਪੇਸ਼ੈਂਟ ਨੂੰ ਲੈ ਕੇ। ਕਿਉਂ ਨੀਲੇ ਕਾਰਡ ਬੰਦ ਹੈ? ਗਰੀਬ ਬੰਦਾ ਹੈ, ਨੀਲੇ ਕਾਰਡ ਦੇ ਸਿਰ ਤੇ ਬੈਠਾ ਹੈ ਕਿ ਅਸੀਂ ਜਦ ਜਾਵਾਂਗੇ, ਅਸੀਂ ਨੀਲੇ ਕਾਰਡ ਦੇ ਥਰੂ ਆਪਣਾ ਇਲਾਜ ਕਰਾ ਲਾਂਗੇ। ਜੌਨੀ ਬੈਠੇ ਹੈ, ਜੌਨੀ ਨੂੰ ਪਤਾ ਹੈ ਕਿੰਨੇ ਸਾਰੇ ਪੇਸ਼ੈਂਟਸ ਜੌਨੀ ਲੈ ਕੇ ਆਉਂਦਾ ਕਿ ਦੀਦੀ, ਆਪਾਂ ਇਹਨਾਂ ਦੀ ਮਦਦ ਕਰਨੀ ਹੈ, ਗਰੀਬ ਹੈ, ਜਿੰਨੀ ਕੁ ਮਦਦ ਹੋ ਸਕਦੀ ਹੈ ਕਰੀਏ। ਤੁਹਾਡੀ ਭੈਣ ਸਮਾਜ ਸੇਵੀ ਪਹਿਲਾਂ ਹੈ, ਉਸ ਤੋਂ ਬਾਅਦ ਲੀਡਰ ਹੈ, ਲੇਕਿਨ।
ਲੇਕਿਨ ਵਾਅਦਾ ਹੈ ਤੁਹਾਨੂੰ ਸਾਰਿਆਂ ਨੂੰ ਕਿ ਆਪਾਂ ਮਿਲ ਕੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਹਾਲਾਤ ਠੀਕ ਕਰਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਇਸ ਧਰਨੇ ਤੇ ਆਉਣ ਦਾ। ਆਪਾਂ ਹੁਣ ਡੀਐਸਪੀ ਸਾਹਿਬ ਨੂੰ ਮੈਮੋਰੈਂਡਮ ਲਵਾਂਗੇ ਲਾਅ ਐਂਡ ਆਰਡਰ ਦੇ ਪ੍ਰਤੀ। ਬਹੁਤ ਬਹੁਤ ਧੰਨਵਾਦ ਤੁਹਾਡਾ।
ਪੰਜਾਬ ਪ੍ਰਦੇਸ਼ ਕਾਂਗਰਸ ਜਿੰਦਾਬਾਦ, ਪੰਜਾਬ ਪ੍ਰਦੇਸ਼ ਕਾਂਗਰਸ।
ਇਹ ਸਾਰੇ ਹੀ ਪੰਜਾਬ ਪੱਧਰ ਦੇ ਉੱਤੇ ਸਾਡੇ ਪੰਜਾਬ ਪ੍ਰਧਾਨ ਦੀ ਅਗਵਾਈ ਹੇਠ, ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਡਿਪਟੀ ਆਫਿਸ ਦੇ ਅੱਗੇ ਧਰਨਾ ਦਿੱਤਾ ਗਿਆ ਹੈ, ਤਾਂ ਕਿ ਸੁੱਤੀ ਹੋਈ ਸਰਕਾਰ ਨੂੰ ਅਸੀਂ ਜਗਾ ਸਕੀਏ। ਜੋ ਹਾਲਾਤ ਕਾਨੂੰਨ ਵਿਵਸਥਾ ਦੇ ਬਣੇ ਹੋਏ ਨੇ, ਫਰੌਤੀਆਂ ਆ ਰਹੀਆਂ ਨੇ, ਕੋਈ ਬੰਦਾ ਆਪਦਾ ਕਾਰੋਬਾਰ ਕਰਦਾ ਹੈ, ਸ਼ਾਮ ਨੂੰ ਕਮਾਈ ਕਰਕੇ ਜਾਂਦਾ ਹੈ, ਉਸ ਨੂੰ ਸ਼ਾਮ ਨੂੰ ਘਰੇ ਜਾਣ ਤੋਂ ਪਹਿਲਾਂ ਹੀ ਫੋਨ ਆ ਜਾਂਦਾ ਹੈ। ਸੋ ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਧਰਨਾ ਦਿੱਤਾ ਜਾ ਰਿਹਾ। ਜਿੰਨਾ ਕੁ ਅਸੀਂ ਪਬਲਿਕ ਦੇ ਵਿੱਚ ਡੀਲ ਕਰਦੇ ਹਾਂ ਜੀ, ਪਬਲਿਕ ਦੇ ਵਿੱਚ ਵਿਚਰਦੇ ਹਾਂ, ਮੇਰੇ ਹਿਸਾਬ ਨਾਲ ਤਾਂ ਕੋਈ ਹਜੇ ਫਰਕ ਵਾਲੀ ਗੱਲ ਲੱਗਦੀ ਨਹੀਂ ਹੈ। ਉਵੇਂ ਹੀ ਨਸ਼ਾ ਵਿਕਦਾ ਹੈ, ਉਹੀ ਹਾਲਾਤ ਨੇ। ਇਹ ਆਪਾਂ ਸਾਰੇ ਜਾਣਦੇ ਹੀ ਹਾਂ ਜੀ, ਦਿਨੋਂ ਦਿਨ ਚੀਜ਼ ਵਧ ਹੀ ਰਹੀ ਹੈ ਘਟਣ ਦੇ ਬਜਾਏ। ਡੇਲੀ ਫਰੌਤੀਆਂ, ਲੁੱਟਾਂ ਖੋਹਾਂ, ਕੋਈ ਮਾਂ ਭੈਣ ਸ਼ਾਮ ਨੂੰ ਬਾਜ਼ਾਰ ਜਾਣ ਲੱਗਿਆ ਵੀਹ ਵਾਰੀ ਸੋਚਦੀ ਹੈ ਕਿ ਜਾਵਾਂ ਕਿ ਨਾ ਜਾਵਾਂ। ਕੋਈ ਬੱਚਾ ਬਾਹਰ ਖੇਡਣ ਲੱਗਿਆ ਵੀ ਹੁਣ ਤਾਂ ਸੋਚਣ ਲੱਗ ਗਿਆ ਵੀ ਜਾਈਏ ਕਿ ਨਾ ਜਾਈਏ। ਕਿ ਜੋ ਹਾਲਾਤ ਹੋ ਚੁੱਕੇ ਆ ਪੰਜਾਬ ਦੇ ਬਹੁਤ, ਆਪਾਂ ਸਾਰੇ ਮੱਦੇਨਜ਼ਰ ਜਾਣਦੇ ਹੀ ਹਾਂ ਜੀ। ਤੁਸੀਂ ਕੀ ਮੈਸੇਜ ਕੀ ਦੇਣਾ ਚਾਹੋਗੇ? ਮੈਸੇਜ ਤਾਂ ਇਹੀ ਹੈ ਜੀ, ਸੁੱਤੀ ਹੋਈ ਸਰਕਾਰ ਨੂੰ ਜਗਾਉਣਾ ਚਾਹੁੰਦੇ ਇਸ ਧਰਨੇ ਦੇ ਖਾਤਰ। ਸਾਨੂੰ ਲੱਗਦਾ ਹੈ ਅਗਰ ਇਸ ਤਰ੍ਹਾਂ ਦੇ ਅਸੀਂ ਧਰਨੇ ਦਿੰਦੇ ਰਵਾਂਗੇ ਤਾਂ ਕਿ ਇਹਨਾਂ ਦੇ ਗੂੰਗੀ ਬੋਲੀ ਸਰਕਾਰ ਨੂੰ ਥੋੜਾ ਮੋਟਾ ਅਸੀਂ ਜਗਾ ਸਕਾਂਗੇ।
ਜਿਹੜੇ ਹਾਲਾਤ ਆ, ਉਹ ਦਿਨ ਬੇ ਦਿਨ ਬੇਕਾਬੂ ਹੁੰਦੇ ਜਾ ਰਹੇ ਆ। ਪੰਜਾਬ ਦੇ ਵਿੱਚ ਚੋਰ ਉਚੱਕੇ, ਗੈਂਗਸਟਰ, ਛੀਨਾ ਝਪਟੀ ਵਾਲੇ, ਡਾਕਿਆਂ ਵਾਲੇ ਬਹੁਤ ਦਿਨੋਂ ਦਿਨ ਹਾਵੀ ਹੁੰਦੇ ਜਾ ਰਹੇ ਆ। ਐਂਡ ਪੰਜਾਬ ਦੇ ਵਿੱਚ ਅਸੀਂ ਦੇਖਿਆ ਕਿ ਜਿਹੜਾ ਅਸੀਂ ਮਾਹੌਲ ਅੱਤਵਾਦ ਚ ਦੇਖਿਆ ਸੀ, ਮੈਨੂੰ ਅੱਜ ਲੱਗਦਾ ਉਦੋਂ ਵੀ ਸਹਿਮ ਦਾ ਮਾਹੌਲ ਹੈ ਪੰਜਾਬ ਦੇ ਵਿੱਚ। ਤੁਹਾਡੇ ਕੋਲ ਸਾਰੀਆਂ ਸੁੱਖ ਸੁਵਿਧਾਵਾਂ ਹੋਣ, ਪਰ ਅਗਰ ਤੁਹਾਡੇ ਦਿਮਾਗ 'ਚ ਹਮੇਸ਼ਾ ਡਰ ਰਵੇ ਕਿ ਯਾਰ ਪਤਾ ਨਹੀਂ ਮੇਰੇ ਨਾਲ ਕਿਹੜੀ ਘਟਨਾ ਵਾਪਰ ਜਾਣੀ ਹੈ, ਸੋ ਸਾਡੀਆਂ ਸਾਰੀਆਂ ਸਾਰੀਆਂ ਗੱਲਾਂ ਫੇਲ ਹੋ ਜਾਂਦੀਆਂ ਨੇ। ਸਾਡੀ ਪਾਰਟੀ ਜਿਹੜੀ ਕਾਂਗਰਸ ਪਾਰਟੀ ਹੈ, ਉਹ ਮੁੱਖ ਵਿਰੋਧੀ ਧਿਰ ਦੇ ਵਿੱਚ ਹੈਗੀ ਹੈ ਤੇ ਸਾਡੀ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਬੜੇ ਯਤਨਸ਼ੀਲ ਰਹਿੰਦੇ ਆ ਹਮੇਸ਼ਾ ਕਿ ਪੰਜਾਬ ਦੇ ਲੋਕਾਂ ਨੂੰ ਅਸੀਂ ਹਮੇਸ਼ਾ ਨਿਆਂ ਦਵਾਈਏ। ਸੋ ਅਸੀਂ ਉਸ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਅੱਜ ਪੰਜਾਬ ਦੇ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ ਤੇ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਸੀਂ ਇਸ ਆਪਣੇ ਪੰਜਾਬ ਨੂੰ ਜਿਹੜਾ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ, ਇਹਦਾ ਧਿਆਨ ਕਰੋ। ਲੋਕ ਜਿਹੜੇ ਇੱਥੋਂ ਵਪਾਰੀ ਲੋਕ ਹੈ, ਉਹ ਪਲਾਇਨ ਕਰਕੇ ਜਿਹੜਾ ਯੂਪੀ ਵਰਗਾ ਸਟੇਟ ਹੈ, ਇੱਥੇ ਕਦੀ ਬਹੁਤ ਅਰਾਜਕਤਾ ਹੋਇਆ ਕਰਦੀ ਸੀ, ਉੱਧਰ ਤੁਰੇ ਜਾਂਦੇ ਨੇ। ਸੋ ਅੱਜ ਸਾਡਾ ਪੰਜਾਬ ਇਕਨੋਮਿਕਸ ਤੌਰ ਤੇ ਇਸ ਕਰਕੇ ਡਾਊਨ ਹੋ ਰਿਹਾ ਕਿ ਸਾਡੇ ਜਿਹੜੀ ਲਾਅ ਐਂਡ ਆਰਡਰ ਦੀ ਅਵਸਥਾ ਉਹ ਖਰਾਬ ਹੋ ਰਹੀ ਹੈ।
ਅੱਜ ਕਾਂਗਰਸ ਪਾਰਟੀ ਵੱਲੋਂ ਲਾਅ ਐਂਡ ਆਰਡਰ ਦੇ ਪ੍ਰਤੀ ਜਿਹੜਾ ਅਮ, ਇਹ ਧਰਨਾ ਲਗਾ- ਲਗਾਇਆ ਗਿਆ ਹੈ, ਇਹ ਜਿਹੜੀ ਆਵਾਜ਼ ਹੈ, ਇਹ ਆਮ ਲੋਕਾਂ ਲਈ ਆਵਾਜ਼ ਜਿਹੜੀ ਹੈ ਕਾਂਗਰਸ ਪਾਰਟੀ ਉਠਾ ਰਹੀ ਹੈ। ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਜੋ ਵੀ ਆਮ ਲੋਕਾਂ ਨੂੰ ਤਕਲੀਫ ਆਂਦੀ ਹੈ, ਕਾਂਗਰਸ ਹੀ ਐਸੀ ਪਾਰਟੀ ਹੈ ਜਿਹੜੀ ਆਮ ਲੋਕਾਂ ਦੇ ਨਾਲ ਹਮੇਸ਼ਾ ਦਿਨ ਰਾਤ ਅਹ, ਇੱਕ ਕਰਕੇ ਖੜੀ ਹੈ। ਤੁਸੀਂ ਦੇਖ ਸਕਦੇ ਹੋ ਚੋਰੀਆਂ ਜਿਹੜੀਆਂ ਬਹੁਤ ਹੋ ਰਹੀਆਂ।
ਡਰੱਗਸ ਜਿਹੜੇ ਹੈਗੇ ਬਹੁਤ ਗਲੀ ਗਲੀ, ਹਰ ਮਹੱਲੇ ਦੇ ਵਿੱਚ ਵਿਕ ਰਹੀ ਹੈ। ਪੰਦਰਾਂ ਪੰਦਰਾਂ ਸਾਲਾਂ ਦੇ ਬੱਚੇ ਜਿਹੜੇ ਹੈ ਨਸ਼ੇ ਕਰ ਰਹੇ ਹੈਗੇ। ਆਮ ਘਰਾਂ ਦੇ ਵਿੱਚ ਜਿਹੜੇ ਹੈ ਇੱਕ ਘਰ ਛੱਡ ਕੇ ਨਸ਼ਾ ਵਿਕ ਰਿਹਾ। ਕਿਉਂ ਹੋ ਰਿਹਾ? ਕਿਤੇ ਨਾ ਕਿਤੇ ਲੋਕਾਂ ਦੀ ਸੁਣਵਾਈ ਨਹੀਂ। ਜੇ ਕੋਈ ਕੰਪਲੇਂਟ ਕਰਦਾ, ਉਹਦੀ ਸੁਣਵਾਈ ਨਹੀਂ ਹੁੰਦੀ। ਪਿੱਛੇ ਜੇ ਮਹੇਸ਼ਰੀ ਪਿੰਡ ਦੇ ਵਿੱਚੋਂ ਹੀ ਸਾਡਾ ਹੀ ਇੱਕ ਪਰਿਵਾਰ ਦਾ ਜਿਹੜਾ ਹੈਗਾ ਬੱਚਾ, ਜਿਹੜਾ ਨੌਜਵਾਨ ਮੁੰਡਾ ਕੱਲਾ ਕੱਲਾ, ਉਹ ਗਿੱਲ ਰੋਡ ਦੇ ਮਾਰਿਆ ਪਿਆ ਸੀਗਾ ਔਰ ਮਾਪਿਆਂ ਨੂੰ ਹਜੇ ਤੱਕ ਨਹੀਂ ਪਤਾ ਲੱਗਿਆ ਕਿ ਉਹ ਬੱਚੇ ਦੀ ਮੌਤ ਕਿਵੇਂ ਹੋਈ। ਉਹ ਬੱਚੇ ਦਾ ਫੋਨ ਚੱਕ ਲਿਆ, ਸਭ ਕੁਝ ਚੱਕ ਲਿਆ। ਕਿਉਂ ਹਜੇ ਤੱਕ ਜਿਹੜੀ ਹੈ ਸਰਕਾਰ ਇਹ ਚੀਜ਼ ਨੂੰ ਡਿਲੇ ਕਰ ਰਹੀ ਹੈ? ਉਹ ਮਾਪਿਆਂ ਨੂੰ ਪੁੱਛੋ ਜਿਹਦਾ ਕੱਲਾ ਕੱਲਾ ਮੁੰਡਾ ਸੀ ਮਰ ਗਿਆ, ਉਹਨਾਂ ਨੂੰ ਹਜੇ ਤੱਕ ਨਹੀਂ ਪਤਾ ਲੱਗਿਆ ਕਿ ਉਹ ਬੱਚੇ ਨੂੰ ਹੋਇਆ ਕੀ। ਕੀ ਆਪਣੇ ਜਿਹੜੀ ਸਰਕਾਰ ਹੈ ਇੰਨੀਆਂ ਨਾਕਾਮ ਹੋ ਗਈਆਂ ਕਿ ਉਹਨਾਂ ਨੂੰ ਕੁਝ ਵੀ ਨਹੀਂ ਉਹ ਕਰ ਸਕਦੀ ਹੈ? ਜ਼ਰੂਰਤ ਹੈ ਆਵਾਜ਼ ਉਠਾਉਣ ਦੀ। ਅੱਜ ਇੱਥੇ ਕਾਂਗਰਸ ਪਾਰਟੀ ਦੇ ਜਿੰਨੇ ਵੀ ਵਰਕਰਸ, ਸਰਪੰਚੀਸ, ਵੋਲੰਟੀਅਰਸ, ਐਮਸੀਜ਼ ਜਿੰਨੇ ਵੀ ਆਏ ਹੈ, ਇਹ ਉਹ ਲੋਕ ਹੈ ਜਿਹੜੇ ਹਰ ਬੰਦੇ ਦੀ ਆਵਾਜ਼ ਉਠਾਉਣ ਲਈ ਆਏ। ਜੇ ਅੱਜ ਸਾਡੇ ਇੱਥੇ ਸਰਪੰਚ ਬੈਠੇ ਹੈ, ਜੇ ਪਿੰਡ ਚੋਂ ਇੱਕ ਜਣਾ ਆਇਆ ਜਾਂ ਦਸ ਜਣੇ ਆਏ ਹੈ, ਉਹਨਾਂ ਦੇ ਪਿੱਛੇ ਸੌ ਸੌ ਬੰਦੇ ਦੀ ਆਵਾਜ਼ ਬਣ ਕੇ ਇਹ ਆਏ ਹੈ, ਕਿਉਂਕਿ ਹਰ ਰੋਜ਼ ਇਹਨਾਂ ਕੋਲ ਵੀ ਔਰ ਸਾਡੇ ਕੋਲ ਵੀ ਉਹ ਲੋਕ ਆਉਂਦੇ ਜਿਨ੍ਹਾਂ ਨਾਲ ਧੱਕਾਸ਼ਾਹੀ ਹੋ ਰਹੀ ਹੈ, ਜਿਨ੍ਹਾਂ ਦੇ ਕੰਮ ਰੋਕੇ ਜਾਂਦੇ ਹੈ ਧੱਕੇ ਦੇ ਨਾਲ, ਜਿਨ੍ਹਾਂ ਦੇ ਚੋਰੀਆਂ ਹੋ ਰਹੀ ਹੈ। ਜ਼ਰੂਰਤ ਹੈ ਆਵਾਜ਼ ਉਠਾਈਏ। ਔਰ ਹੁਣ ਜੇ ਲੋਕਾਂ ਨੇ ਝਾੜੂ ਦੀ ਪਾਰਟੀ ਲੈ ਕੇ ਆਏ ਹੈ, ਲੋਕਾਂ ਨੇ ਵਿਸ਼ਵਾਸ ਦਿਖਾਇਆ ਕਿ ਲਾਅ ਐਂਡ ਆਰਡਰ ਬਹੁਤ ਵਧੀਆ ਹੋਊਗਾ, ਲੇਕਿਨ ਮੈਨੂੰ ਲੱਗਦਾ ਹੈ ਕਿ ਜਿੰਨਾ ਲਾਅ ਐਂਡ ਆਰਡਰ ਇਸ ਪਾਰਟੀ ਨੇ ਫੇਲ ਕੀਤਾ ਹੈ, ਓਨਾ ਕਿਸੇ ਨੇ ਵੀ ਪਾਰਟੀ ਨੇ ਨਹੀਂ ਕੀਤਾ। ਇਹ ਆਵਾਜ਼ ਜਿਹੜੀ ਹੈ ਕਾਂਗਰਸ ਪਾਰਟੀ ਐਵੇਂ ਉਠਾਉਂਦੀ ਰਹੂਗੀ।
ਜੋ ਕਰਦੇ ਤੁਹਾਨੂੰ।
ਤੁਸੀਂ ਮੀਡੀਆ ਵਾਲੇ ਹੋ ਜੀ, ਤੁਹਾਨੂੰ ਸਭ ਨੂੰ ਪਤਾ ਹੈ, ਤੁਸੀਂ ਸਾਰੀ ਕਵਰੇਜ ਕਰਦੇ, ਤੁਹਾਨੂੰ ਪਤਾ ਹੈ ਨਸ਼ੇ ਕਿੰਨੇ ਵਿਕ ਰਹੇ ਹੈ। ਤੁਹਾਨੂੰ ਸਭ ਨੂੰ ਪਤਾ ਹੈ ਲੋਕਾਂ ਦੀਆਂ ਬਾਈਕਸ ਚੱਕੀਆਂ ਜਾ ਰਹੀਆਂ। ਮੈਨੂੰ ਲੱਗਦਾ ਕਿ ਰੋਜ਼ ਦੀਆਂ ਮੋਗੇ ਦੇ ਵਿੱਚ ਜੇ ਦਸ ਤੋਂ ਬਾਰਾਂ ਬਾਈਕਸ ਚੱਕੀਆਂ ਜਾਂਦੀਆਂ ਔਰ ਉਹ ਉਹ ਲੋਕਾਂ ਦੀ ਬਾਈਕਸ ਚੱਕੀਆਂ ਜਾਂਦੀਆਂ ਜਿਹੜੇ ਵਿਚਾਰੇ ਆਪਣੀ ਪੈਸੇ ਇਕੱਠੇ ਕਰਕੇ ਕਿਸ਼ਤਾਂ ਦੇ ਉੱਪਰ ਬਾਈਕਸ ਲੈਂਦੇ। ਤੁਸੀਂ ਸੋਚੋ ਜਦੋਂ ਉਹਨਾਂ ਦੀ ਬਾਈਕਸ ਚੱਕੀ ਜਾਂਦੀ, ਕਿੰਨਾ ਔਖਾ ਹੈ ਗਰੀਬ ਪਰਿਵਾਰ ਨੂੰ। ਸਾਡੇ ਕੋਲ ਹਫਤੇ ਦੇ ਵਿੱਚ ਮੈਂ ਕਹੂੰਗੀ ਤਿੰਨ ਤੋਂ ਚਾਰ ਕੇਸਿਸ ਐਸੇ ਆਉਂਦੇ ਜਿਹੜੇ ਕਹਿੰਦੇ ਕਿ ਮੈਡਮ, ਸਾਡੀ ਬਾਈਕ ਚੱਕੀ ਗਈ, ਮੇਰਾ ਬੇਟਾ ਨਸ਼ੇ ਕਰ ਰਿਹਾ, ਕੀ ਆਪਾਂ ਕੋਈ ਨਸ਼ਾ ਕੇਂਦਰ ਦੇ ਵਿੱਚ ਸਾਡੀ ਮਦਦ ਕਰ ਸਕਦੇ ਹੋ ਕਿ ਇਹਦੀ ਉੱਥੇ ਇਹਨੂੰ ਜਮ੍ਹਾਂ ਕਰਵਾ ਦਈਏ? ਮੈਨੂੰ ਲੱਗਦਾ ਕਿ ਕਿਉਂ ਆਪਾਂ ਆਪਣੇ ਯੂਥ ਨੂੰ ਨਸ਼ੇ ਵੱਲ ਖਿੱਚ ਕੇ ਲੈ ਕੇ ਜਾ ਰਹੇ ਹਾਂ? ਅਹ ਕਿਤੇ ਨਾ ਕਿਤੇ ਰੱਬ ਜਿਹੜਾ ਹੈ, ਰੱਬ ਨੂੰ ਆਪਾਂ ਜਾਣਦੇ ਨਹੀਂ ਹੈ। ਆਪਾਂ ਕਿਉਂ ਨਹੀਂ ਲੋਕਾਂ ਦੀ ਸੁਣ ਰਹੇ? ਮੈਨੂੰ ਲੱਗਦਾ ਜੇ ਰੱਬ ਨੇ ਵਿਸ਼ਵਾਸ ਦੇ ਕੇ ਸਰਕਾਰ ਨੂੰ ਅੱਗੇ ਲੈ ਕੇ ਆਂਦਾ, ਜ਼ਰੂਰੀ ਹੈ ਕਿ ਉਹ ਲੋਕਾਂ ਦੀ ਉਮੀਦਾਂ ਤੇ ਸਰਕਾਰ ਖਰੀ ਉਤਰੇ। ਜੇ ਨਹੀਂ ਉਤਰੂਗੀ ਤੇ ਇਹ ਜਿਹੜੀ ਕਾਂਗਰਸ ਪਾਰਟੀ ਹੈ, ਸਾਡਾ ਪਰਿਵਾਰ ਹੈ, ਇਹ ਐਵੇਂ ਲੋਕਾਂ ਦੀ ਆਵਾਜ਼ ਬਣ ਕੇ ਉੱਠ ਕੇ ਆਊਗਾ। ਤੁਸੀਂ ਦੇਖ ਸਕਦੇ ਹੋ, ਮੈਂ ਕਹੂੰਗੀ ਕੈਮਰਾ ਤੁਸੀਂ ਪੂਰਾ ਪਿੱਛੇ ਤੱਕ ਘੁਮਾਓ ਤਾਂ ਕਿ ਜਿੰਨੇ ਵੀ ਸਾਡੇ ਵਰਕਰਸ ਬੈਠੇ ਇੱਥੇ, ਉਹ ਉਹ ਪਿੰਡਾਂ ਦੀ ਆਵਾਜ਼ ਬਣ ਕੇ ਆਏ, ਜੋ ਕਿ ਉਹਨਾਂ ਦੇ ਪਿੰਡਾਂ ਦੇ ਹਾਲਾਤ ਹੈ, ਸ਼ਹਿਰ ਦੇ ਹਾਲਾਤ ਹੈ, ਗਲੀਆਂ ਦੇ ਹਾਲਾਤ ਹੈ। ਔਰ ਕਾਂਗਰਸ ਹਮੇਸ਼ਾ ਹੀ ਆਵਾਜ਼ ਉਠਾਉਂਦੀ ਰਹੂਗੀ, ਚਾਹੇ ਉਹ ਲਾਅ ਐਂਡ ਆਰਡਰ ਹੋਵੇ, ਚਾਹੇ ਕੁਝ ਵੀ। ਮੈਂ ਕਹੂੰਗੀ ਜੋ ਉਹਨਾਂ ਨੇ ਕੰਮ ਕੀਤੇ ਕਿਸੇ ਨੇ ਵੀ ਨਹੀਂ ਕੀਤੇ, ਕਿਉਂਕਿ ਬੁਰਾ ਹਾਲ ਹੈ ਜੀ।
ਤੁਸੀਂ ਦੇਖ ਸਕਦੇ ਲਾਅ ਐਂਡ ਆਰਡਰ ਦੇ ਇੰਨੀ ਧੱਜੀਆਂ ਉਡਾਈਆਂ ਜਾ ਰਹੀਆਂ ਜਿਹਦਾ ਕੋਈ ਹਿਸਾਬ ਨਹੀਂ। ਵਾਕਈ ਉਹਨਾਂ ਵਰਗਾ ਕੰਮ ਕਿਸੇ ਨੇ ਨਹੀਂ ਕੀਤਾ, ਕਿਉਂਕਿ ਲੋਕ ਇੰਨਾ ਪਛਤਾ ਰਹੇ ਆ ਉਹਨਾਂ ਨੂੰ ਲੈ ਕੇ ਜਦ ਦੇ ਆਏ ਹੈਗੇ। ਡਰੱਗਸ ਦਾ ਬੁਰਾ ਹਾਲ ਹੈ, ਲਾਅ ਐਂਡ ਆਰਡਰ ਦਾ ਬੁਰਾ।